ਵੇਖੋ ਕਿਵੇਂ ਫਿਲਮੀ ਸੀਨ ਬਣ ਗਿਆ ਗਲੀ ਦੇ ਵਿੱਚ ਤਾਂ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾ ਪਿੱਛੇ ਪੁਲਿਸ ਦੌੜਦੀ ਹੋਈ ਨਜ਼ਰ ਆਈ। ਇਹ ਦਰਅਸਲ ਬੁਢਲਾਡਾ ਸ਼ਹਿਰ ਦੇ ਇੱਕ ਵੱਡੀ ਆਬਾਦੀ ਵਾਲਾ ਇਲਾਕਾ ਹੈ ਜਿੱਥੇ ਫਿਲਮੀ ਸੀਨ ਵਾਂਗ ਤਿੰਨ ਨੌਜਵਾਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਮਨਸ਼ਾਦ ਨਾਲ ਇੱਕ ਬੈਗ ਦੇ ਵਿੱਚ ਮਾਰੂ ਹਥਿਆਰ ਹੋਣ ਦਾ ਸ਼ੱਕ ਪਿਆ ਤੇ ਪੀਸੀਆਰ ਪਾਰਟੀ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ। ਨੌਜਵਾਨ ਬੈਗ ਸੁੱਟ ਕੇ ਇਥੋਂ ਭੱਜ ਗਏ ਨੇ। ਸੀ ਟੀਵੀ ਤਸਵੀਰਾਂ ਵੀ ਅਸ ਦੇ ਸਾਹਮਣੇ ਆਈਆਂ ਨੇ ਤਾਂ ਪੀਸੀਆਰ ਮੁਲਾਜ਼ਮਾਂ ਨੂੰ ਤੇ ਇਹਨਾਂ ਪਛਾਤੇ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਸਨ ਜਦੋਂ ਉਹਨਾਂ ਤੇ ਸ਼ੱਕ ਹੋਇਆ ਪਿੱਛਾ ਕੀਤਾ ਤਾਂ ਇਹ ਤੇਜ਼ੀ ਨਾਲ ਭੱਜਣ ਨੇ ਪੀਸੀਆਰ ਵੀ ਇਹਨਾਂ ਦੇ ਪਿੱਛੇ ਦੌੜਦੀ ਹੋਈ ਨਜ਼ਰ ਆਈਏ ਤੇ ਇਸ ਦੇ ਦਰਮਿਆਨ ਇਹਨਾਂ ਦੇ ਵੱਲੋਂ ਮਾਰੂ ਹਥਿਆਰ ਸੁੱਟ ਦਿੱਤੇ ਗਏ ਨੇ ਹਾਂਜੀ ਅੱਜ ਸਾਡੇ ਪੀਸ਼ਰ ਪਾਰਟੀ ਜਿਹੜੀ ਪੈਟਰੋਲਿੰਗ ਤੇ ਸੀਗੀ ਉਥੋਂ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਾਨੂੰ ਥੋੜੇ ਸ਼ੱਕੀ ਜਿਹਾ ਲੱਗੇ ਉਹ ਮੋਟਰਸਾਈਕਲ ਭਜਾ ਕੇ ਲੈ ਕੇ ਗਲੀਆਂ ਵੀ ਦੀ ਹੁੰਦੇ ਹੋਏ ਉਹਨਾਂ ਨੇ ਇੱਕ ਬੈਗ ਛੱਡਿਆ ਸੀਗਾ ਉਹ ਚੈੱਕ ਕੀਤਾ ਉਹਦੇ ਚ ਇੱਕ ਆਪਣਾ ਜਿਹੜਾ ਕੁਤਰਾ ਕਰਨ ਲਈ ਮਸ਼ੀਨ ਦਾ ਦਾਤਰ ਹੁੰਦਾਗਾ ਟੋਕਾ ਕਹਿੰਦੇ ਇਹਨੂੰ ਉਹ ਸੀਗਾ ਹੋਰ ਕੋਈ ਇਸ ਦੇ ਤਰ੍ਹਾਂ ਦੀ ਗੱਲ ਨਹੀਂ ਸੀਗੀ ਕੋਈ ਨਸ਼ੇ ਪੱਤੇ ਨਹੀਂ ਕੋਈ ਗੱਲ